ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਦਾਵਾ ਦੇ ਹੱਕ ਚ ਵੋਟ ਪਾਉਣ ਦੀ ਕੀਤੀ ਅਪੀਲ ਬਲਕੌਰ ਸਿੰਘ ਸਿੱਧੂ ਨੇ ਕੀ ਉਸਦੇ ਪੁੱਤਰ ਸਿੱਧੂ ਨੂੰ ਇੱਕ ਛਾਇਤਾ ਨਾਮ ਰਵਾਇਆ ਗਿਆ ਦੋ ਸਾਲ ਤੋਂ ਇਨਸਾਫ ਲਈ ੱੱਕੇ ਖਾ ਰਹਾਂ ਮੁੱਖ ਮੰਤਰੀ ਪੰਜਾਬ ਭਗਵਾਨ ਤਮਨ ਨੂੰ ਕਈ ਵਾਰ ਮਿਲਣ ਦੀ ਕੀਤੀ ਕੋਸ਼ਿਸ਼ ਹੈ ਲੇਕਿਨ ਮੁਲਾਕਾਤ ਨਹੀਂ ਹੋਈ ਕਾਂਗਰਸ ਪਾਰਟੀ ਦੇ ਪ੍ਰਚਾਰ ਚ ਪੰਜਾਬ ਦੇ ਮਹਿਮੂਦ ਕਲਾਕਾਰ ਸਿੱਧੂ ਮੂਸੇਵਾਲ ਦੇ ਪਿਤਾ ਬਲਕੌਰ ਸਿੰਘ ਸਿੱਧੂ ਕਈ ਕਾਂਗਰਸ ਉਮੀਦਵਾਰਾਂ ਦੇ ਸਮਰਥਨ ਚ ਪ੍ਰਚਾਰ ਚ ਜੁਟੇ ਹਨ ਉਥੇ ਹੀ ਅੱਜ ਬਲਕੌਰ ਸਿੰਘ ਸਿੱਧੂ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਕਾਂਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਦਾਵਾ ਦੇ ਹੱਕ ਚ ਚੋਣ ਮੀਟਿੰਗ ਨੂੰ ਸਬੋਧਨ ਕੀਤਾ ਬਲਕੌਰ ਸਿੰਘ ਸਿੱਧੂ ਨੇ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਹੋਰ ਕੀ ਕੁਝ ਕਿਹਾ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਅ ਰਾਜ ਸਭਾ ਤੋਂ اپੋਜੀਸ਼ਨ ਦੇ ਲੀਡਰ ਟਿਕਾਣਾ ਨੀਵਾਂ ਅਪੋਜੀਸ਼ਨ ਕੋਲੋਂ ਦੁਖੇ ਦਿਲ ਦੇ ਅਪੀਲ ਤੁਹਾਡੇ ਕੋਲ ਕਰਤੇ ਬੋਲਦੇ ਕਿਉਂਕਿ ਦੋ ਸਾਲ ਦੇ ਵਿੱਚ ਕੋਈ ਵੀ ਇਹ ਹੋ ਗਿਆ ਗੜ ਜਿੱਥੇ ਮੈਂ ਜਾ ਕੇ ਅਕਲਾ ਜਗਾਈ ਹੋਵੇ ਨਹੀਂ ਸ਼ਹਿਰ ਬਚਿਆ ਚਾਹੇ ਸਿੰਘ ਸਾਹਿਬ ਦਾ ਘਰ ਹੋਵੇ ਬਿਜਾਹ ਸਾਹਿਬ ਦਾ ਹੋਵੇ ਚਾਹੇ ਸੀਐਮ ਸਾਹਿਬ ਸਾਡੇ ਮਾਨ ਸਾਹਿਬ ਤੁਹਾਡੇ ਦੌਰ ਸਰਕਾਰ ਦਾ ਜਨਮਾਰਾ ਵਾਲਾ ਹੈ ਸਰਕਾਰ ਤੁਹਾਡੇ ਦੌਰ ਦੇ ਤਹਿਤ ਮਾਨ ਸਾਹਿਬ ਕੋਲ ਤੇ ਕਰਦੀ ਦੇ ਮੈਂ ਅੱਗੇ ਗਿਆ ਸ਼ਾਨਯਾ ਅਸਿਸਟੈਂਟ ਨੇ ਲੈ ਕੇ ਦਿੱਤਾ ਬਿਆਹ ਮੇਰੇ ਘਰ ਦੇ ਨੰਬਰ ਦੇ ਬਾਹਰਲੇ ਸੀਲ ਸਾਹਿਬ ਤੋਂ ਤਾਂ ਤੁਸੀਂ ਬੰਨੀਓ ਦੇਖ ਕੇ ਇਕੱਲੇ ਮਿਲਾ ਦੇ ਮੈਂ ਸਭ ਤੋਂ ਪਹਿਲਾਂ ਸੀਲ ਸਾਹਿਬ ਦਾ ਸਤਿਕਾਰ ਕਰੂਗਾ ਜਿਹਾ ਆਖਿਆ ਉਹ ਤੋਂ ਮਗਰੋਂ ਆ ਕੇ ਸਭ ਪੁਆਇੰਟ ਪੂਰਾ ਕਰੇ ਕੋਸ਼ਿਸ਼ ਕੀਤੀ ਵੀ ਸੀਲ ਸਾਹਿਬ ਨਾਲ ਗੋਡੇ ਤੇ ਗੱਲਬਾਤ ਹੋ ਜੇ ਤਾਂ ਉਸ ਮੇਰੇ ਦਿੱਤੇ ਮੈਨੂੰ ਕੁਲਿਆ ਦੇ ਜੇਤਾ ਕਹਿੰਦਾ ਯਾਰ ਉਸ ਕਰਦੇ ਬੰਦੂ ਬੰਦੂ ਦੇ ਅੱਖੀ ਲਾਦਾ ਕੋਈ ਵੀ ਦੱਸੋ ਵੀ ਨਫਰਤ ਦੀ ਇਹ ਹੱਦ ਤੱਕ ਮੈਂ ਕੰਮਾ ਜਦੋਂ ਬਣਾਇਆ ਜਦੋਂ ਤੁਹਾਡੀ ਸਰਕਾਰ ਦੀਆਂ ਮਲੇਚੇ ਦੇ ਕਾਰਨ ਮੇਰਾ ਕਰੋੜਾਂ ਕਰੋੜ ਦਾ ਬੁੱਤ ਤੁਸੀਂ ਪਲੇ ਵਿੱਚ ਮਿਲੇ ਤੋਂ ਬਿਲਕੁਲ ਸਾਰੀ ਪ੍ਰੀਪ੍ਰੋਜੈਕਟ ਕਰੋੜਾਂ ਦੇ ਤਹਿਤ ਵਿੱਚ ਮੇਰਾ ਬੱਚਾ ਖੋਲਿਆ ਮੈਂ ਕਰ ਲੋ ਉਹ ਹੋ ਰਿਹਾ ਮੈਂ ਕਹਿੰਦਾ ਵੀ ਇੰਨੀ ਨਫਰਤ ਅਸੀਂ ਜਦੋਂ ਤੁਹਾਡਾ ਬੋਲਾ ਕੀਤਾ ਸੀ ਸ਼ਹਿਰ ਦੇ ਲੋਕਾਂ ਨੂੰ ਸਾਡੇ ਭਰਾਵਾਂ ਕੋ ਕਾਫੀ ਸਿੱਖਦੇ ਹੋਣਗੇ ਇਹ ਜਾਤੀ ਹਾਦਸੇ ਕਿ ਹੋ ਜਾਈਆਂ ਇਹਨਾਂ ਨੇ ਇਹਨੇ ਵੱਡਾ ਮੌਕਾ ਲਿਆ ਜਿਹਦੇ ਗੰਦਾ ਕੰਮ ਤੇ ਆ ਉਹਦੇ ਵੀ ਬਾਲ ਸੱਤਾ ਸੀ ਉਹ ਅਸੀਂ ਕੈਬਨ ਦੇ ਵਿੱਚ ਹੀ ਹੁੰਦਾ ਔਰ ਕੈਬਨ ਦੇ ਮੰਤਰੀ ਦੀ ਜਨਗੋ ਨਾ ਖੁਡੀਆਂ ਸਾਹਿਬ ਨੂੰ ਮਿਲਿਆ ਲਿਖਤੀ ਰੂਪ ਦੇ ਦਿੱਤਿਆਂ ਮੈਂ ਆਪਣੀ ਇਸ ਬਸਤੀਆਂ ਦੇ ਬਸਤੀ ਜੀ ਮੈਨੂੰ ਸਦਾ ਸਾਲ ਹੋ ਗਿਆ ਭਾਉਂਦੇ ਫਿਰਦੇ ਨੂੰ ਤੁਸੀਂ ਇੱਕ ਗ੍ਰੇਸਰੀ ਜੇਲ੍ਹ ਤੋਂ ਤੁਹਾਡੀ ਪਸੰਦੀਏ ਜੁਗਨ ਵੀਡੀਓ ਬੁਣਾ ਦਿਓ ਸਤੋਂ ਹੁਣ ਹਲਕਾ ਤੇ ਨਹੀਂ ਪਤਾ ਲੱਗ ਰਿਹਾ ਕਿ ਵੀਡੀਓ ਕਦੋਂ ਬਣੀ ਸੀ ਦਾ ਉਹਦਾ ਮਕਸਦ ਕੀ ਸੀ ਹੋ ਕਿ ਤੁਸੀਂ ਦੋਨੋਂ ਨੂੰ ਮੇਰੇ ਜਿਹੜੇ ਗਵਾਹ ਹੋ ਜਾਂ ਨਹੀਂ ਆ ਮੈਂ ਕੋਰਟ ਦੇ ਵਿੱਚ ਵੀ ਨਾ ਪੁੱਛਾਂ ਪਰ ਬੈਠ ਕੱਟ ਮੈਨੂੰ ਗਵਾਹ ਦੇ ਕਿਸੇ ਇੱਕ ਵਾਰੀ ਦੇ ਦਿਓ ਤਾਂ ਮੈਂ ਆਪਣਾ ਕੇਸ ਵੀ ਵਾਪਸ ਕਰ ਲੂੰਗਾ ਮੈਂ ਅਗਲੀ ਗੌਰਮਟ ਕੋਈ ਆਜ ਦੇ ਦੁਆਰੇ ਵੀ ਓਪਨ ਕਰਾ ਲਾਂਗੇ ਤੁਹਾਡਾ ਮਨ ਨਹੀਂ ਬਟਾਉਣਾ ਚਾਹੁੰਦਾ ਤਾਂ ਨਾਫਤ ਤੇ ਮੇਰੇ ਕੋਈ ਹੱਥ ਹੋ ਜੀਵੇ ਚਲੋ ਇੱਕ ਗੱਲ ਹੋਈ ਵੀ ਮੇਰਾ ਬੱਚਾ ਇਹਨੇ ਮਾਰਤਾ ਧੰਨਵਾਦ 2 ਸਾਲ ਤੋਂ ਕੁਝ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਜੀ ਹੋ ਗਿਆ پرنتوال فیصلہ اپنے حق کے لیے داخل بنتے ہو گئے دوبارہ کوئی بھی اور سینٹر اور ਦੋਨਾਂ ਦੀ ਨਫਤ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਦਿੱਤੀ ਲੀਡ ਕਰ ਦਿੰਦੇ ਆ ਤੇ ਨਵੇਂ ਜਿਹੇ ਬੱਚੇ ਨੇ ਕਾਲੇ ਮੰਗਦੇ ਜੀ ਜਦੋਂ ਮੈਂ ਮੈਂਸਾ ਤੋਂ ਟ੍ਰਾਂਸਫਰ ਹੋ ਕੇ ਬਟਿੰਡੇ ਚਲਾ ਗਿਆ ਤਾਂ ਉਥੋਂ ਦਾ ਸੀਐਮਓ ਤੋਂ ਲੈ ਕੇ ਬਟਿੰਡੇ ਵਾਲਾ ਸੀਐਮਓ ਦੇ ਨਗਰ ਕਾਰਨਦੇ ਆ ਫਿਰ ਮੈਂ ਲਾਈਵ ਹੋਣਾ ਆਪਣੀ ਦਿੱਕਤ ਤੁਹਾਡੇ ਤੱਕ ਪਹੁੰਚਾਉਣਾ ਸਾਰੀ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋ ਬੱਚੇ ਦੇ ਕਾਲਜ ਦਾ ਡੀਐਲ ਇਹ ਟੈਸਟ ਹੈ ਮੇਰਾ ਫੋਨ ਟੈਸਟ ਕਰ ਲੋ ਹੋਰ ਮੇਰੇ ਕੋਲ ਕੀ ਹੈ ਬੱਚੇ ਦਾ ਤਾਂ ਉਹਨਾਂ ਨੇ ਨਾ ਹੁਣ ਤੱਕ ਇਹ ਹੱਥਾਂ ਤੇ ਬੋਗਲੇ ਵੀ ਜਿਹੜਾ ਸਿੱਧੂ ਉਸੇ ਨੇ ਮਾਰ ਕੇ ਉਸੇ ਹਵਾ ਕਤਲ ਕੀਤਾ ਇਹ ਹਵਾ ਫੇਰ ਪੈਦਾ ਹੋ ਗਿਆ ਇਹ ਜੱਟੀਆਂ ਵੀਰੋਂ ਪੈਂਟਰ ਨੇ ਤੇ ਸੇਵ ਦੇ ਮਿਲ ਕੇ ਕੱਢਿਆ ਹੁਣ ਤੁਸੀਂ ਆਪ ਚੋਤੋ ਇੱਕ ਥੋੜਾ ਪਰ ਮਾਸੂਮ ਜਿਹਨੇ ਉਹ ਵੀ ਨਹੀਂ ਪਤਾ ਮੈਨੂੰ ਹੋਇਆ ਕਿੱਥੇ ਹੈ ਹਾਲੇ ਮੈਂ ਕੀ ਹੋ ਜੇ ਨਾ ਹੋ ਬੜਾ ਵੱਡਾ ਹੋਣਾ ਪਾਲਣਾ ਉਹਦੇ ਪਰਤੇ ਦੀ ਵਿੰਗਰ ਤੇ ਕੀ ਸੋਚ ਹੈ ਮੇਰੇ ਪੁੱਤ ਨੂੰ ਸੋਟੀ ਦੇ ਬੰਨੇ ਆ ਬੈਠੇ ਹੰਮਿੰਦਰਪੁਰ ਦਾ ਹਰ ਸਾਹਿਬ ਮੈਂ ਕਹਾਂ ਦੋ ਸਾਲ ਮੇਰਾ ਬੱਚਾ ਤੇ ਜਿਉਂ ਗਿਆ ਕਹਿੰਦੇ ਚਰਪਾ ਕਰਤੇ ਹੋ ਗਿਆ ਮੈਂ ਜਦੋਂ ਇਹਨਾਂ ਕਰ ਬਹੁਤ ਕੀਤੀ ਸਾਮੀ ਨੂੰ ਮੱਕੂ ਦੇ ਸਖਿਆ ਦੀ ਜੀ ਮੈਨੂੰ ਸੋਚਣਾ ਦੀ ਮਿਲੀ ਮੈਨੂੰ ਅਲੱਗ ਰਾਹ ਬਾਰੇ ਚੌਕਸ ਵੀ ਕੀਤਾ ਗਿਆ ਬਾਰ ਬਾਰ ਤੋਂ ਚੰਡੀਗੜ੍ਹ ਬਰਾ ਲੰਦੇ ਸੀ ਜੇ ਕੋਈ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇੱਕ ਪੁੱਤ ਆਉਂਦੀ ਸੀਗੀ ਤਾਂ ਰਹੀ ਪਰੰਤੂ ਇੱਥੇ ਸਪੈਸ਼ਲ ਸੈਲ ਨੇ ਦੱਸਿਆ ਸਰਕਾਰ ਨੂੰ ਇਹ ਸਿੱਧੂ ਮੂਸੇਵਾਲੇ ਤੋਂ ਬੁੜਾਏ ਦੇ ਕਾਗੂਆ ਹੈ ਇਹ ਦੋ ਬੰਦਿਆਂ ਨੂੰ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਹਾਈ ਹੈ ਉਹਨਾਂ ਲਈ ਸਨੋਤੀ ਭਰਾਈ ਜਦੇ ਪਰੰਤੂ ਸਰਕਾਰ ਨੇ ਕੀਤਾ ਕਿ ਉਹ ਦਿੱਤੀ ਰਿਹਾ ਦੱਬਦਾ ਸਨੋਤੀ ਵਗੋ ਵਿਰ੍ਹਾ ਕਰ। ਚਲੋ ਬੁੜਾਏ ਕਰ ਦਿੰਦੇ ਇਹ ਲਖੇ ਤੋਂ ਬਾਅਦ ਕੋਰਪਸਟੀਟੀ ਬਣ ਰਹਾ ਹੋਗੀ ਸੀ ਅਸੀਂ 12 15 ਦੇ ਭਰੇ ਜਿਹੇ ਜੁਨਾ ਕੰਮ ਨਾ ਚੋ ਤਾਂ ਖੰਮਾਰੇ ਰੇਡੀ ਕਰੇ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਦਰਦੇਸ਼ ਤੰਨੂ ਦਾ ਜਿਹੜਾ ਰਵਾਈਦਰ ਮੈਡਿਕੀਸ਼ੀ ਬਦਲਾਖਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਕਿ ਜਿੱਦਾਂ ਉਹਨੇ ਉਹ ਚੈਟ ਦਿੱਤੇ ਜਿਹੜੇ ਜਿਹੜੇ ਵਿਰੋਧ ਚੋਟੀ ਕੀਤੀ ਹੈ ਇਹਨੂੰ ਵੀ ਵੈਲਡ ਕਰਦੇ ਮੈਂ ਸਭ ਨਾਲ ਗੱਲ ਕਰ ਲੂੰਗਾ ਇਹ ਸਾਰੇ ਨਿਰਦੇਸ਼ ਚੈਟ ਮਜੂਰ ਅਗੇ ਹੋ ਵਿਨਕਲ ਸਾਹਿਬ ਦੇ ਤਹਿਤ ਕੋਟੇ ਡਿਗਰਾ ਕਰਕੇ 24 ਘੰਟੇ ਅੰਮ੍ਰਿਤਸੰਗਰ ਵਿੱਚ ਰਹਿਣ ਦੀ ਸੂਗਿਆ ਤੋਂ ਬੁਦਾ ਕਰਦੇ। ਉਹ ਉਸ ਤੋਂ ਸਵਾ ਦੋ ਸਾਲ ਹੋ ਗਏ। ਦਰਕਰ ਦੇ ਠਟਕਦੇ ਰਹੇ। ਦੋ ਸਾਲ ਹੋ ਗਏ ਹਰੇ ਚਾਰ ਫਰੇਮ ਹੋਣ ਦੇ ਕੇਸ ਤੇ। ਤੇਰੇ ਚਾਰ ਚਲਾਨ ਦੇ ਤੋਂ। ਉਹ ਸੈਂਟਰ ਦਾ ਦੇ ਇਹੋ 268 ਲਾਖ ਦੀ ਲੋਨ ਖਿਚਲੀ ਹੋਈ ਤੇ ਔਰ ਵਿਰਾਤ ਲੈ ਕੇ ਬਾਦ ਦੇ ਵੀਰੋ ਮੁਕਦਮੇ ਸਾਰੇ ਪੰਜਾਬ ਆ ਰਹੇ ਹਨ ਹਾਜ਼ਰ ਦੇ ਨੇ ਉਤਰੀ ਭਾਰਤ ਦੇ ਨੇ ਜਿਹੜਾ ਰਾਤ ਉਹਦਾ ਕੀ ਕੰਮ ਉਹ ਕਿਸੇ ਕੋਰਟ ਦੇ ਦੇਖ ਨੂੰ ਪੇਸ਼ ਨਹੀਂ ਹੋ ਰਿਹਾ ਜਿਹੜਾ ਬੰਦਾ ਫਿਰ ਕਰਦਾ ਹੈ ਤੁਸੀਂ ਕੋਈ ਚੰਗਾ ਆਪੂ ਚੁਰਲੋ ਲਾ ਕੇ ਪੋਨ ਦਾ ਦੇ ਫਿਰ ਡੌਂਟਾ ਕਰ ਲੈਂਦੇ ਨੇ ਉਹਨਾਂ ਦੀ ਮੌਤ ਦੇ ਬਰਾਤੇ ਜਾਰੀ ਕਰਨਾ ਚਾਹੀਦਾ ਉਹ ਲਾਰੈਂਸ ਦਾ ਜੰਗਾਂ ਦੇ ਵਿੱਚ ਕੰਮ ਪਈ ਹੈ ਗੱਲ ਤੋਂ ਉਹ ਉਹ ਜਿਸ ਤਰ੍ਹਾਂ ਮੇਰਾ ਬੱਚਾ ਜੱਪਨਾ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ ਦੱਸ ਰਿਹਾ ਤੁਸੀਂ ਉਹ ਗੋਈਏ ਸੌਣੀ ਕਰਤਾ ਤਾਂ ਲਾਉਣੇ ਜਿਹਦੇ ਉੱਤੇ 100 ਪਰਚ ਹੈ ਉਹ ਜਦੋਂ ਬਾਜ਼ਾਰ ਤੇ ਜਾਂਦਾ ਕੋਈ ਲੋਕਾਂ ਕੋਲ ਨਾ ਕੰਮ ਨਾ ਹੀ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਿਆ ਨੂੰ ਤੁਸੀਂ ਤਿੰਨ ਤਿੰਨ ਡੀਐਫਟੀ ਇਸ ਚੌਂਦੀ ਦੇ ਨੇ ਉਹਨਾਂ ਦੀ ਰੱਖਿਆ ਕਰਦੇ ਉਹ ਮਰ ਗ੍ਰੈਂਡਡ ਕੱਪੜੇ ਪਾ ਕੇ ਤੇ ਸ਼ਰਦੋ ਉਹਨਾਂ ਦੀ ਰੀਹਾਂ ਬਣਾਉਂਦੇ ਨੇ ਤਾਂ ਸਾਡੇ ਯੂਥ ਦੇ ਉੱਤੇ ਕੀ ਭਰਵਾਤੇ ਦੇ ਗੋਈਆ ਯਾਰ ਇਹ ਗੰਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਗਰ ਮਸਤਾਰ 컨ਟੇਨਰ ਦੇ ਇਨਕੋਰ ਤੇ ਮੈਂ ਕੁਛ ਨਹੀਂ ਇਹ ਵੀ ਲੋ ਮਿਲਾ ਮੰਨ ਨੇ ਅੰਦਰੋਂ ਨੂੰ ਆਵਾਜ਼ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਨੂੰਰੇ ਹੱਥ ਬੰਨ ਲੋਕਾਂ ਨੂੰ ਅਪੀਲ ਕਰ ਸਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋਏ ਗਏ ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚਿਰਦੀ ਜਵਾਨੀ ਖੁਸ਼ ਹੋਰ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਤੇ ਇੱਕ ਬੜੇ ਭਾਗ